ਫਰਜ਼ ਕਰ ਲਓ ਕੋਈ ਸੈਲਰੀਡ ਪਰਸਨ ਹੈ, ਉਹਦੀ ਅ, ਤਨਖਾਹ ਜਿੰਨੀ ਵੀ ਹੈ, ਚਲੋ ਐਕਸ ਵਾਈ ਜ਼ੈਡ ਕੋਈ ਅਮਾਉਂਟ ਹੈ, ਉਹਦਾ ਮੋਟਾ ਖਰਚਾ ਲੋਨਸ ਦੇ ਵਿੱਚ ਜਾ ਰਿਹਾ ਹੈ, ਫੀਸ ਦੇ ਵਿੱਚ ਜਾ ਰਿਹਾ ਹੈ, ਜਾਂ ਕੋਈ ਬਿਜ਼ਨਸਮੈਨ ਬੰਦਾ ਹੈਗਾ, ਉਹਦਾ ਟਰੈਵਲ ਬਹੁਤ ਹੈ, ਉਹਦਾ ਫਿਊਲ ਦੇ ਵਿੱਚ ਜ਼ਿਆਦਾ ਪੈਸਾ ਜਾ ਰਿਹਾ ਜਾਂ ਫਲਾਈਟ ਟਿਕਟਸ ਦੇ ਵਿੱਚ ਜ਼ਿਆਦਾ ਪੈਸਾ ਜਾ ਰਿਹਾ, ਜਾਂ ਕੋਈ ਹੋਰ ਬੰਦਾ ਜਿਹੜਾ ਸ਼ਾਪਿੰਗ ਬਹੁਤ ਕਰਦਾ ਹੈ, ਹਨਾ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਾਪਿੰਗ ਕਰਦਾ, ਤੇ ਕੀ ਇਹ ਵਰੀ ਕਰਦਾ ਕਿ ਕਿਹੜਾ ਕ੍ਰੈਡਿਟ ਕਾਰਡ ਤੁਹਾਨੂੰ ਚੂਜ਼ ਕਰਨਾ ਚਾਹੀਦਾ?
ਕ੍ਰੈਡਿਟ ਕਾਰਡ ਡਿਫਰੈਂਟ ਟਾਈਪਸ ਦੇ ਹੁੰਦੇ ਨੇ।
ਹੂੰ
ਕੁਝ ਕ੍ਰੈਡਿਟ ਟਾਈਪਸ ਦੇ ਮੈਂ ਤੁਹਾਨੂੰ ਕਾਰਡ ਦੇ ਨਾਂ ਸ਼ੇਅਰ ਕਰਦਾ: Rewards, cashback, travel, business, secured, student, co branded.
ਜੀ ਹੂੰ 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 ਹੂੰ
ਹੁਣ ਕਈ ਵਾਰੀ ਕੀ ਹੁੰਦਾ, ਬਹੁਤ ਸਾਰੀ ਕੰਪਨੀ ਕੋ ਬ੍ਰਾਂਡਡ ਕ੍ਰੈਡਿਟ ਕਾਰਡ ਬਣਾ ਲੈਂਦੀ ਹੈ।
ਬਿਲਕੁਲ ਠੀਕ ਹੈ।
ਜਿਵੇਂ ਇੱਕ ਟੈਲੀਕਾਮ ਕੰਪਨੀ ਨਾਲ ਬੈਂਕ ਨਾਲ ਟਾਈ ਅਪ ਕਰਤਾ ਤੇ ਜਿਹੜੀ ਤੁਸੀਂ ਟੈਲੀਕਾਮ ਦੀ ਪੇਮੈਂਟਸ ਕਰ ਰਹੇ ਹੋ, ਸਾਰਾ ਤੁਸੀਂ ਉਸ ਕ੍ਰੈਡਿਟ ਕਾਰਡ ਤੋਂ ਕਰੋਗੇ।
ਹੂੰ ਹੂੰ
ਮੈਨੂੰ ਐਦਾਂ ਦੇ ਲੋਕ ਪਤਾ ਨੇ ਜਿਨ੍ਹਾਂ ਦੇ ਕੋਲ ਬਾਰਾਂ ਤੋਂ ਬਾਰਾਂ ਤੋਂ ਪੰਦਰਾਂ ਕ੍ਰੈਡਿਟ ਕਾਰਡ ਹੈ ਔਰ ਹਰ ਕ੍ਰੈਡਿਟ ਕਾਰਡ ਦਾ ਉਹਨਾਂ ਨੂੰ ਯੂਸੇਜ ਪਤਾ ਹੈ। ਇੱਕ ਤੋਂ ਉਹ ਸਿਰਫ ਫਿਊਲ ਭਰਾਉਂਦੇ ਨੇ।
ਹੂੰ ਹੂੰ
ਕੁਝ ਕ੍ਰੈਡਿਟ ਕਾਰਡ ਐਦਾਂ ਨੇ ਹਰਪ੍ਰੀਤ ਜੀ, ਜਿਹੜੇ ਤੁਸੀਂ ਜਿਹੜਾ ਫਿਊਲ ਭਰਾਉਂਦੇ ਉਹਦੇ 'ਚ ਲਿਮਿਟ ਹੁੰਦੀ ਹੈ, ਇੱਕ ਵਾਰੀ ਤੁਸੀਂ ਤਿੰਨ ਜਾਂ ਚਾਰ ਹਜ਼ਾਰ ਦਾ ਭਰਾ ਸਕਦੇ ਹੋ, ਤੁਹਾਨੂੰ ਪੰਜ ਪੰਜ ਛੇ ਛੇ ਪਰਸੈਂਟ ਦਾ ਕੈਸ਼ਬੈਕ ਆਉਂਦਾ।
ਹੂੰ
ਕਈ ਕ੍ਰੈਡਿਟ ਕਾਰਡ ਐਦਾਂ ਨੇ ਜਿਹੜੇ ਤੁਹਾਨੂੰ ਰਿਵਾਰਡ ਪੁਆਇੰਟਸ ਦੇ ਦਿੰਦੇ ਨੇ।
ਨਹੀਂ, ਪਰ ਇਹਦਾ ਇਹਦਾ ਇਹ ਕੀ ਸਿਬਲ ਤੇ ਕੋਈ ਫਰਕ ਪੈਂਦਾ?
ਪਿੱਛੇ
ਜੇ ਮੇਰੇ ਕੋਲ ਤੁਸੀਂ ਕਹਿ ਰਹੇ ਹੋ ਕਿ ਦਸ ਬਾਰਾਂ ਕ੍ਰੈਡਿਟ ਕਾਰਡ ਆ ਜਾਂ ਤੁਹਾਡੇ ਕੋਲ ਇੱਕ ਕ੍ਰੈਡਿਟ ਕਾਰਡ ਹੈ, ਤਾਂ ਉਹਦਾ ਕੋਈ ਸਿਬਲ ਸਕੋਰ ਤੇ ਫਰਕ ਪੈਂਦਾ?
ਤੁਸੀਂ ਪੱਚੀ ਬੈਂਕ ਅਕਾਊਂਟ ਰੱਖੋ, ਤੁਹਾਡੇ ਸਿਬਿਲ ਤੇ ਫਰਕ ਨਹੀਂ ਪੈਂਦਾ।
ਹੂੰ ਜੇ ਤੁਸੀਂ ਹਾਂ ਹੂੰ
ਤੁਸੀਂ ਦਸ ਲੋਨ ਲਓ, ਫਰਕ ਨਹੀਂ ਪੈਂਦਾ। ਲੇਕਿਨ ਫਰਕ ਤਦ ਪੈਂਦਾ ਹੈ ਜੇ ਤੁਸੀਂ ਕਿਸੇ ਚੀਜ਼ ਦਾ ਡਿਫਾਲਟ ਕਰਦੇ ਹੋ।
ਯੈਸ।